Daduwal ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ Daduwal ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ। ਸੋ ਇੱਕ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ।
ਸਰ, ਕੁਝ ਕੱਲ ਸ਼੍ਰੋਮਣੀ ਕਮੇਟੀ ਦੇ ਰਿਜ਼ਲਟ ਆਏ ਹਰਿਆਣਾ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸੁੱਟੂਗੀ। Daduwal ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ Daduwal ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ। ਦੇਖੋ, ਆਪ ਹਾਰ ਗਏ। ਸੋ ਇੱਕ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆਹ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।
ਸਰ, ਕੁਝ ਕੱਲ ਸ਼੍ਰੋਮਣੀ ਕਮੇਟੀ ਦੇ ਰਿਜ਼ਲਟ ਆਏ ਹਰਿਆਣਾ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸੁੱਟੂਗੀ। Daduwal ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ। ਆਹ Daduwal ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ। ਦੇਖੋ, ਆਪ ਹਾਰ ਗਏ। ਸੋ ਇੱਕ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆਹ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।
ਸਰ, ਕੁਝ ਕੱਲ ਸ਼੍ਰੋਮਣੀ ਕਮੇਟੀ ਦੇ ਰਿਜ਼ਲਟ ਆਏ ਹਰਿਆਣਾ।
ਦੇਖੋ ਤੁਸੀਂ, ਗੱਲ ਕਲੀਅਰ ਹੈ, ਜਿਹੜੇ ਹਰਿਆਣੇ 'ਚ ਰਿਜ਼ਲਟ ਆਏ ਆ, ਬੜੀ ਕਲੀਅਰ ਮੈਸੇਜ ਦਿੱਤਾ ਹੈ ਕਿ ਜਿਹੜੇ ਲੋਕ ਸਿੱਖ ਧਰਮ ਨੂੰ ਵਿੱਚ ਇੰਟਰਫੇਰੈਂਸ ਕਰਨਗੇ, ਬੜੀਆਂ ਤਾਕਤਾਂ, ਸਿੱਖ ਸੰਗਤ ਉਹਨਾਂ ਨੂੰ ਨਕਾਰ ਕੇ ਪਰੇ ਸੁੱਟੂਗੀ। Daduwal ਤੇ ਸਾਰੇ ਜਿਹੜੇ ਹਾਰੇ ਆ, ਏਜੰਸੀਆਂ ਦੇ ਬੰਦੇ ਆ। ਉਹਨਾਂ ਨੇ ਪੰਜਾਬ 'ਚ ਵੀ ਗੰਦ ਪਾਇਆ ਤੇ ਹਰਿਆਣੇ 'ਚ ਵੀ ਆ Daduwal ਹੈ ਤੇ ਜਿਹੜੇ ਆ ਲੋਕ ਹੈ ਜਿਨ੍ਹਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਹਰਿਆਣਾ ਅਲੱਗ ਕਰਾਇਆ, ਦੇਖੋ ਆਪ ਹਾਰ ਗਏ। ਸੋ ਇੱਕ ਕਲੀਅਰ ਮੈਸੇਜ ਹੈ ਆ ਤਾਕਤਾਂ ਨੂੰ ਕਿ ਤੁਸੀਂ ਕਿਸੇ ਦੇ ਧਰਮ ਦੇ ਵਿੱਚ ਇੰਟਰਫੇਅਰ ਨਾ ਕਰੋ, ਉਸ ਧਰਮ ਦੇ ਲੋਕ ਹੀ ਫੈਸਲਾ ਕਰਨ ਆਪਣੇ ਧਰਮ ਦੀ, ਗੁਰੂ ਘਰਾਂ ਦੀ ਦੇਖਭਾਲ ਕਿਵੇਂ ਕਰਨੀ ਹੈ। ਜਿਹੜੇ ਆ ਤਾਕਤਾਂ ਲੱਗੀਆਂ, ਉਸ ਕਰਕੇ ਸਿੱਖ ਸੰਗਤ ਨੇ ਉਹਨਾਂ ਨੂੰ ਕਰਿਆ।